ہاں جی دوستو، اج گل بات کراں گے ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ 22ਵੇਂ ਬਾਰੇ। ਸੋ ਭਾਗ 21 ਵਿੱਚ ਤੁਸੀਂ ਵੇਖਿਆ ਵੀ ਜਿਹੜਾ ਸਲੀਮ ਹੁੰਦਾ ਹੈ, ਉਹ ਦੁੱਲੇ ਭੱਟੀ ਨੂੰ ਅਕਬਰ ਦੇ ਦਰਬਾਰ ਵਿੱਚ ਪੇਸ਼ ਕਰਦਾ ਹੈ, ਪਰ ਦੁੱਲਾ ਅਕਬਰ ਨੂੰ ਕੋਈ ਸਲਾਮ ਦੁਆ ਨਹੀਂ ਕਰਦਾ, ਜਿਹਨੂੰ ਵੇਖ ਕੇ ਆਲੇ ਦੁਆਲੇ ਸਾਰੇ ਖੜ੍ਹੇ ਦਰਬਾਰੀ ਹੈਰਾਨ ਹੋ ਜਾਂਦੇ ਨੇਂ। ਉਸ ਤੋਂ ਬਾਅਦ ਸਲੀਮ ਹੈ ਜਿਹੜਾ, ਉਹਨਾਂ ਨੂੰ ਕਹਿੰਦਾ ਵੀ ਤੁਸੀਂ ਜਾਓ, ਜਾ ਕੇ ਬਾਜ਼ਾਰ ਬਜ਼ੂਰ ਦੇਖੋ, ਤੇ ਦੁੱਲੇ ਹੋਣੀਂ ਬਾਜ਼ਾਰ ਵਿੱਚ ਜਾ ਕੇ ਵੀ ਪੂਰਾ ਗਾਹ ਪਾਉਂਦੇ ਨੇਂ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਜਿਸ ਵੇਲੇ ਪਿੰਡੀ ਦੇ ਰਾਹ ਪਏ ਦੁੱਲਾ ਅਤੇ ਉਹਦੇ ਸਾਥੀ ਇੱਕ ਸੰਘਣੇ ਤੂਤ ਦੀ ਛਾਵੇਂ ਬੈਠੇ ਮਠਿਆਈਆਂ ਦੇ ਨਾਂ ਲੈ ਕੇ ਉਹਨਾਂ ਦੇ ਸੁਆਦੀ ਅਤੇ ਬੇਸੁਆਦੀ ਹੋਣ ਦੇ ਵਧਾ ਚੜ੍ਹਾ ਕੇ ਚਰਚੇ ਕਰ ਰਹੇ ਸਨ ਉਹ। ਠੀਕ ਉਸੇ ਵੇਲੇ ਲਾਹੌਰ ਦੇ ਹਲਵਾਈ ਕਿਲ੍ਹੇ ਦੇ ਬਾਹਰ ਇਕੱਠੇ ਹੋਏ ਬੂਹ ਪਾਰਿਆ ਕਰਨ ਲੱਗੇ ਹੋਏ ਸਨ। ਬਾਦਸ਼ਾਹ ਦੀ ਰਜ਼ਾਮੰਦੀ ਨਾਲ ਕੁਝ ਹਲਵਾਈਆਂ ਨੂੰ ਉਹਨਾਂ ਸਾਹਮਣੇ ਜਾ ਕੇ ਫਰਿਆਦ ਕਰਨ ਲਈ ਹੁਕਮ ਹੋਇਆ। ਹਜ਼ੂਰ, ਪੇਂਡੂਆਂ ਨੇ ਸਾਡਾ ਸਭ ਕੁਝ ਘੱਟੇ ਵਿੱਚ ਮਿਲਾ ਦਿੱਤਾ। ਦੁਕਾਨਦਾਰ ਰੋਣ ਪਿੱਟਣ ਲੱਗ ਪਏ। ਦੁਕਾਨਾਂ ਅੰਦਰ ਵੜਨ ਕਿਉਂ ਦਿੱਤਾ ਉਹਨਾਂ ਨੂੰ? ਬਾਦਸ਼ਾਹ ਨੇ ਗੁੱਸੇ ਵਿੱਚ ਪੁੱਛਿਆ। ਹਜ਼ੂਰ, ਉਹ ਆਖਦੇ ਪਏ ਸਨ ਵੀ ਅਸੀਂ ਬਾਦਸ਼ਾਹ ਦੇ ਪ੍ਰਾਹੁਣੇ ਆਂ। ਉਹਨਾਂ ਤਾਂ ਹਜ਼ੂਰ ਦਾ ਖੌਫ ਹੀ ਦਿਲੋਂ ਕੱਢ ਛੱਡਿਆ ਸੀਗਾ। ਦੂਸਰਾ ਹਲਵਾਈ ਰੋਂਦਾ ਹੋਇਆ ਬੋਲਿਆ, ਪੇਂਡੂ ਜੰਗਲੀ ਖੋਤੇ ਹੁੰਦੇ ਨੇਂ, ਇੰਨੀ ਸਮਝ ਹੁੰਦੀ ਤਾਂ। ਅਕਬਰ ਸਲੀਮ ਵੱਲ ਝਾਕਿਆ। ਹਜ਼ੂਰ ਮਾਈ ਬਾਪ, ਖੋਤੇ ਜੌਂ ਵੀ ਚਰ ਗਏ ਤੇ ਨਾਲੇ ਅਸਾਂ ਨੂੰ ਟੀਟਣੇ ਮਾਰ ਗਏ। ਹਲਵਾਈ ਰੋਂਦੇ ਘੱਟ ਸਨ, ਮੱਕਰ ਵੱਧ ਕਰ ਰਹੇ ਸਨ। ਸਲੀਮ ਨੇ ਹਲਵਾਈਆਂ ਨੂੰ ਸਮਝਾਇਆ ਵੀ ਤੁਸੀਂ ਆਪਣਾ ਧੰਦਾ ਵੇਖੋ ਜਾ ਕੇ, ਇਸ ਵੇਲੇ ਸ਼ਹਿਨਸ਼ਾਹ ਦੀਆਂ ਪੁੜਪੁੜੀਆਂ ਗਰਮ ਨੇਂ। ਮੈਂ ਇਹਨਾਂ ਦਾ ਰਵੱਈਆ ਵੇਖ ਕੇ ਗੱਲ ਤੋਰਾਂਗਾ। ਹਜ਼ੂਰ ਨੂੰ ਆਖੋ ਵੀ ਲੁਟੇਰੇ ਤਾਂ ਭੌਏ ਤੇ ਪੈਰ ਨਹੀਂ ਸਨ ਲਾਉਂਦੇ, ਹੁਣ ਤਾਂ ਭੇਡਾਂ ਦੇ ਵੀ ਸਿੰਗ ਉੱਗਣ ਲੱਗ ਪਏ ਨੇਂ। ਉਹ ਤਾਂ ਬਾਦਸ਼ਾਹ ਦੀ ਸ਼ਾਨ ਵਿੱਚ ਵੀ ਅਵਾ ਤਵਾ ਪਏ ਬੋਲਦੇ ਸਨ। ਇੱਕ ਹਲਵਾਈ ਨੇ ਬਲਦੀ ਅੱਗ ਵਿੱਚ ਹੋਰ ਲੱਕੜ ਡਾਹੀ। ਤੁਸੀਂ ਜਾਓ ਹੁਣ, ਮੈਂ ਆਪ ਵੇਖਣ ਆਵਾਂਗਾ ਵੀ ਕਿੰਨਾ ਨੁਕਸਾਨ ਕਰਕੇ ਗਏ ਨੇਂ। ਸਲੀਮ ਨੇ ਹਲਵਾਈ ਤਾਂ ਤੋਰ ਦਿੱਤੇ, ਪਰ ਆਪ ਚਿੰਤਾ ਵਿੱਚ ਡੁੱਬ ਗਿਆ ਉਹ। ਇਹ ਦੁੱਲਾ ਸ਼ਾਹੀ ਮਿਹਰਬਾਨੀਆਂ ਦਾ ਉਲਟਾ ਮਤਲਬ ਤਾਂ ਨਹੀਂ ਲੈ ਰਿਹਾ? ਉਸ ਦੀ ਹਰ ਹਰਕਤ ਟਕਰਾਓ ਵਾਲੀ ਹੈ। ਹਿੰਦ ਦੇ ਸ਼ਹਿਨਸ਼ਾਹ ਨੂੰ ਸਲਾਮ ਨਾ ਕਰਕੇ ਇਸ ਤਰ੍ਹਾਂ ਨਾਲ ਉਸ ਨੇ ਤਖ਼ਤ ਦੀ ਹਤਕ ਕੀਤੀ ਹੈ। ਹੁਣ ਲਾਹੌਰ ਦੇ ਬਾਜ਼ਾਰ ਵਿੱਚ ਖੇਹਾਂ ਉਡਾ ਕੇ ਗਿਆ। ਪਿੰਡੀ ਜਾ ਕੇ ਟਾਹਰਾਂ ਮਾਰੇਗਾ, ਦੁੱਲੇ ਦੀ ਹਵਾ ਵੱਲ ਨਹੀਂ ਕੋਈ ਤੱਕਦਾ। ਉਸ ਨੂੰ ਪਤਾ ਨਹੀਂ ਹੈਗਾ ਕਿ ਅਸੀਂ ਤਾਂ ਪੂਰੀ ਹਿੰਦ ਨੂੰ ਆਪਣੀਆਂ ਲੱਤਾਂ ਹੇਠੋਂ ਦੀ ਲੰਘਾ ਦਿੱਤਾ ਹੈ। ਰਾਜਪੂਤ ਆਪਣੀਆਂ ਧੀਆਂ ਦੇ ਰਿਸ਼ਤੇ ਲੈ ਕੇ ਆਉਂਦੇ ਨੇਂ, ਅਸੀਂ ਤਾਂ ਜੈਮਲ ਔਰ ਫੱਤੇ ਜਿਹੇ ਰਾਜਪੂਤਾਂ ਨੂੰ ਸਾਹ ਨਹੀਂ ਕੱਢਣ ਦਿੱਤਾ। ਦੁੱਲੇ ਨੂੰ ਸ਼ਾਇਦ ਆਪਣੀ ਤਾਕਤ ਦਾ ਵਧੇਰੇ ਗੁਮਾਨ ਹੋ ਗਿਆ। ਇਹੀ ਗੱਲਾਂ ਜੇ ਅੱਬਾ ਹਜ਼ੂਰ ਕੋਲ ਆਖਾਂ ਫੇਰ? ਪਰ ਤਖ਼ਤਾਂ ਨੂੰ ਹੋਰ ਵੱਡੇ ਕੰਮ ਹੁੰਦੇ ਨੇਂ, ਇਹੋ ਜਿਹੇ ਦੁੱਲਿਆਂ ਨੂੰ ਤਾਂ ਸਾਡੇ ਪਹਿਰੇਦਾਰ ਹੀ ਕਾਫ਼ੀ ਨੇਂ। ਚਲੋ ਦੇਖਦੇ ਆਂ, ਸਿਆਰ ਦੀ ਜਦ ਕਜ਼ਾ ਆਉਂਦੀ ਹੈ ਤਾਂ ਉਹ ਜੰਗਲ ਵੱਲੋਂ ਸ਼ਹਿਰ ਵੱਲ ਦੌੜਦਾ ਹੈ। ਚਲੋ ਪਹਿਲਾਂ ਅੱਬਾ ਹਜ਼ੂਰ ਦੀ ਪਰੇਸ਼ਾਨੀ ਤਾਂ ਦੂਰ ਕਰਾਂ। ਉੱਧਰ ਰਸਤੇ ਵਿੱਚ ਦੁੱਲੇ ਦੇ ਸਾਥੀ ਇੱਕ ਪਿੰਡ ਵਿੱਚ ਚੌਧਰੀਆਂ ਦੀ ਹਵੇਲੀ ਵੇਖ ਕੇ ਡਾਕਾ ਮਾਰਨ ਦੀਆਂ ਵਿਉਂਤਾਂ ਬਣਾਉਣ ਵਿੱਚ ਰੁੱਝੇ ਹੋਏ ਸਨ। ਹਥਿਆਰ ਵੀ ਤਾਂ ਅੱਜ ਕੋਲ ਕੋਈ ਨਹੀਂ ਹੈਗਾ, ਸਦੀਕ ਨੇ ਮੱਥਾ ਖੁਰਕਦਿਆਂ ਕਿਹਾ। ਉਹ ਜੰਗਲ ਆਪਣੇ ਈ ਨੇਂ, ਖੁੰਗਰੀਆਂ ਵਾਲੇ ਜਾਤੂ ਭੰਨ ਲੈਂਦੇ ਆਂ। ਟਿਕਾਣੇ ਤੇ ਵੱਜ ਗਿਆ ਤਾਂ ਇੱਕ ਹੀ ਨਹੀਂ ਪਾਣੀ ਮੰਗਣ ਦਿੰਦਾ। ਡਾਕੇ ਦੇ ਨਾਂ ਤੇ ਹੀ ਰਮਜ਼ੇ ਦੇ ਹੱਥਾਂ ਵਿੱਚ ਜਲੂਣ ਹੋਣ ਲੱਗ ਪਈ ਸੀ। ਹਨੇਰਾ ਹੋਏ ਤੋਂ ਉਹ ਪਿੰਡਾਂ ਦੀਆਂ ਹਵੇਲੀਆਂ ਤੱਕਣ ਲੱਗ ਪਏ ਸਨ, ਪਰ ਪਾਸੇ ਲੱਠਮਾਰ ਘੁੰਮਦੇ ਵੇਖੇ ਉਹਨਾਂ ਨੇ। ਘੋੜੇ ਉਹਨਾਂ ਜੰਗਲ ਵਿੱਚ ਬੰਨ੍ਹ ਦਿੱਤੇ ਸਨ। ਗੇੜਾ ਦੇ ਕੇ ਉਹ ਮੁੜ ਆਏ।
ਡਾਕੇ ਦਾ ਕੰਮ ਅੱਗੇ ਪਾ ਦੁੱਲਿਆ, ਪਿਰਥੇ ਨੇ ਰਾਏ ਦਿੱਤੀ। ਡਾਕੇ ਲਈ ਵੱਡਾ ਜੁਗਾੜ ਕਰਨਾ ਪੈਣਾ। ਤੇਰੇ ਬਾਦਸ਼ਾਹ ਅਕਬਰ ਨੇ ਆਖਣਾ ਵੀ ਤੀਵੀਆਂ ਵਾਂਗਰ ਆਏ, ਤੀਵੀਆਂ ਵਾਂਗਰ ਮੁੜ ਗਏ। ਇਹ ਤਾਂ ਪਿੰਡੀ ਦੇ ਭੱਟੀਆਂ ਨੂੰ ਮਿਹਣਾ ਹੈ। ਰਮਜ਼ਾ ਅੱਜ ਕੁਝ ਕਰਨ ਦੇ ਰੋਹ ਵਿੱਚ ਸੀਗਾ। ਵੇਖ ਲਓ ਸਾਰੇ, ਉੱਚੇ ਥਾਂ ਪੰਜਾ ਲੜ ਜਾਣਾ ਤੇ ਫਿਰ ਪਿਛਾਂਹ ਨਹੀਂ ਹਟਿਆ ਜਾਣਾ, ਦੁੱਲੇ ਨੇ ਖ਼ਬਰਦਾਰ ਕੀਤਾ। ਉਹ ਕਿਸੇ ਸੱਪ ਨੂੰ ਖੁੱਡ ਵਿੱਚੋਂ ਤਾਂ ਕੱਢੀਏ, ਰਮਜ਼ਾ ਕਾਹਲਾ ਸੀਗਾ। ਜੇ ਨਿਕਲਦਿਆਂ ਹੀ ਡੰਗ ਮਾਰ ਗਿਆ ਫੇਰ? ਰੂੜਾ ਬੋਲਿਆ। ਇਹ ਤਾਂ ਭੀੜਾਂ ਪਈਆਂ ਤੋਂ ਨਿਤਾਰਾ ਹੋਣਾ ਹੈ। ਅਸੀਂ ਪਹਿਲਾਂ ਸਿਰੀ ਫੇਹ ਦਿੱਤੀ ਤਾਂ ਫਤਿਹ, ਜੇ ਉਹਦਾ ਦਾਅ ਪੈ ਗਿਆ ਤਾਂ ਮਾਤ। ਪਿਰਥਿਆ, ਮਾਤ ਵੇਖਣੀ ਬੜੀ ਔਖੀ ਹੈ। ਚਿਰਾਗਦੀਨ ਮੀਆਂ ਨੇ ਮੱਤ ਦਿੱਤੀ ਸੀ ਵੀ ਲੜਾਈ ਤਾਂ ਕਦੋਂ ਵੀ ਲੜੀ ਜਾ ਸਕਦੀ ਹੈ, ਪਰ ਸਿਆਣਾ ਬੰਦਾ ਉਸੇ ਲੜਾਈ ਵਿੱਚ ਕੁੱਦਦਾ ਹੈ ਜਿਸ ਵਿੱਚ ਜਿੱਤ ਭਾਵੇਂ ਨਾ ਹੋਵੇ, ਪਰ ਹਾਰਨ ਦਾ ਵੀ ਡਰ ਨਾ ਹੋਵੇ। ਉਹ ਦੁੱਲਿਆ, ਤੂੰ ਤਾਂ ਹਰ ਮੌਕੇ ਹੀ ਚਿਰਾਗਦੀਨ ਹੀ ਬਣਿਆ ਰਹਿਣਾ। ਪਿਰਥਾ ਹੱਸਿਆ। ਉਹ ਮੈਂ ਤਾਂ ਤੁਹਾਨੂੰ ਦੱਸਿਆ ਹੈ ਬਾਈ, ਡਾਕਾ ਮਾਰਨਾ ਤਾਂ ਉੱਠੋ, ਅੱਗੇ ਮੈਂ ਹੋਵਾਂਗਾ, ਦੁੱਲੇ ਨੇ ਦਲੇਰੀ ਨਾਲ ਆਖਿਆ। ਸਾਰੇ ਜਣੇ ਜੰਗਲ ਵਿੱਚ ਬੈਠੇ ਸਨ। ਤਸੱਲੀ ਨਾਲ ਘਾਹ ਚਰ ਕੇ ਘੋੜੇ ਰੱਜੇ ਖੜ੍ਹੇ ਸਨ। ਠੀਕ ਇਸੇ ਵੇਲੇ ਘੋੜਸਵਾਰਾਂ ਦੀ ਇੱਕ ਟੋਲੀ ਧੂੜ ਉਡਾਉਂਦੀ ਕੋਲੋਂ ਦੀ ਲੰਘ ਗਈ। ਸਾਰੇ ਹੈਰਾਨ ਨੇ। ਅਕਬਰ ਦੇ ਸਿਪਾਹੀ ਤਾਂ ਨਹੀਂ? ਰੂੜੇ ਨੇ ਪੁੱਛਿਆ। ਇਸ ਵੇਲੇ ਕਿੱਧਰ ਜਾਂਦੇ ਹੋਏ? ਪਿੰਡੀ ਤਾਂ ਨਹੀਂ ਚੱਲੇ? ਕੀ ਪਤਾ। ਘੋੜੇ ਠੀਕ ਤਰ੍ਹਾਂ ਬੰਨ੍ਹੇ ਹੋਏ ਨੇ? ਦੁੱਲੇ ਨੇ ਪੁੱਛਿਆ। ਆਹੋ, ਰਮਜ਼ਾ ਬੋਲਿਆ। ਸੌਂ ਲਈਏ ਦੋ ਘੜੀ, ਪਹਿਰ ਦੇ ਤੜਕੇ ਤੁਰਾਂਗੇ, ਫਜ਼ਰ ਦੀ ਨਮਾਜ਼ ਤੋਂ ਵੀ ਪਹਿਲਾਂ, ਦੁੱਲੇ ਨੇ ਆਖਿਆ ਤੇ ਘਾਹ ਉੱਪਰ ਲੇਟ ਗਿਆ ਉਹ। ਨੀਂਦ ਹੁਣ ਕਿੱਥੇ ਆਉਣੀ ਹੈ, ਆਖਦਾ ਸਦੀਕ ਉੱਠ ਬੈਠਾ। ਬੋਝੇ ਵਿੱਚ ਸ਼ੱਕਰਪਾਰੇ ਚੁਭਣ ਡਏ ਨੇ। ਉਹ ਮੁੱਠ-ਮੁੱਠ ਸਾਰਿਆਂ ਨੂੰ ਵੰਡਣ ਲੱਗ ਪਿਆ। ਉਹ ਤੂੰ ਆਪਣੀ ਆਦਤ ਤੋਂ ਬਾਜ਼ ਨਾ ਆਇਆ, ਦੁੱਲਾ ਸ਼ੱਕਰਪਾਰੇ ਖਾਂਦਾ ਹੱਸਿਆ। ਕੁਝ ਦੇਰ ਬਾਅਦ ਸਾਰੇ ਚੁੱਪ ਹੁੰਦੇ ਗਏ। ਸੁੱਤੇ ਉਨੀਂਦੇ ਵਿੱਚ ਦੁੱਲੇ ਨੇ ਸੁਣਿਆ ਵੀ ਪੰਛੀ ਚਹਿਕਣ ਲੱਗ ਪਏ ਸਨ। ਉਹ ਹੈਰਾਨ ਹੋਇਆ, ਦਿਨ ਐਡੀ ਛੇਤੀ ਚੜ੍ਹ ਗਿਆ। ਉਸ ਨੇ ਦੇਖਿਆ ਵੀ ਨੂਰਾ ਸਰ੍ਹਾਣੇ ਖੜ੍ਹੀ ਹੈ। ਨੂਰਾ ਇੱਥੇ ਜੰਗਲ ਵਿੱਚ? ਉਹ ਧਰਬ ਕੇ ਉੱਠਿਆ, ਇੱਧਰ-ਉੱਧਰ ਝਾਕਿਆ, ਅੱਖਾਂ ਮਲੀਆਂ, ਸਭ ਕੁਝ ਛਾਈਂ-ਮਾਈਂ ਹੋ ਗਿਆ। ਨਾ ਪੰਛੀ ਚਹਿਕਦੇ ਸਨ, ਨਾ ਹੀ ਕਿਧਰੇ ਨੂਰਾ ਸੀਗੀ। ਉਹ ਤਾਰਿਆਂ ਵੱਲ ਝਾਕਿਆ, ਖਿੱਤੀਆਂ ਘੁੰਮ ਗਈਆਂ ਸਨ। ਅਜੇ ਫਜ਼ਰ ਦਾ ਤਾਰਾ ਚੜ੍ਹਿਆ ਨਹੀਂ ਸੀਗਾ। ਦੁੱਲਾ ਡੂੰਘੀਆਂ ਸੋਚਾਂ ਵਿੱਚ ਪੈ ਗਿਆ। ਨੂਰਾ ਕਿਉਂ ਦੀ ਸੀ? ਕਿਸੇ ਮੁਸੀਬਤ ਵਿੱਚ ਨਾ ਹੋਵੇ। ਸਭ ਕੁਝ ਛੱਡ ਛਡਾ ਕੇ ਉਹ ਮੇਰੇ ਨਾਲ ਤੁਰ ਆਈ ਹੈ। ਮੈਨੂੰ ਉਹਦੀ ਠੀਕ ਤਰ੍ਹਾਂ ਪਰਵਾਹ ਕਰਨੀ ਚਾਹੀਦੀ ਸੀ। ਉਹ ਆਪਣੇ ਆਪ ਨੂੰ ਧਰਕਾਰਨ ਲੱਗ ਪਿਆ। ਹੁਣ ਪਿੰਡੀ ਜਾ ਕੇ ਪਹਿਲਾਂ ਨੂਰਾ ਕੋਲ ਹੀ ਜਾਵਾਂਗਾ। ਫਿਰ ਬਾਕੀ ਰਹਿੰਦੀ ਰਾਤ ਦੁੱਲੇ ਨੂੰ ਨੀਂਦ ਨਹੀਂ ਆਈ। ਤਾਰਿਆਂ ਵਿੱਚੋਂ ਦੀ ਉਸ ਨੂੰ ਨੂਰਾ ਦਾ ਚਿਹਰਾ ਹੀ ਦਿਸਦਾ ਰਿਹਾ। ਸੂਰਜ ਆਪਣੇ ਪੂਰੇ ਸਿਖਰਾਂ ਉੱਤੇ ਸੀਗਾ ਹੁਣ, ਆਪਣੇ ਪਰਛਾਵੇਂ ਵੀ ਪੈਰਾਂ ਹੇਠ ਆਏ ਹੋਏ ਸਨ। ਪਿੰਡੀ ਉੱਪਰ ਇੱਕਦਮ ਧੂੜ ਦੇ ਬੱਦਲ ਛਾ ਗਏ ਸਨ। ਹੈਰਾਨ ਹੋਏ ਲੋਕ ਘਰਾਂ ਦੀਆਂ ਛੱਤਾਂ ਉੱਪਰ ਚੜ੍ਹ ਕੇ ਵੇਖਣ ਲੱਗ ਪਏ ਸਨ। ਇਹ ਕੀ ਬਲਾ ਹੋਈ? ਕੁਝ ਲੋਕ ਬਾਹਰ ਗਲੀਆਂ ਵਿੱਚ ਆ ਗਏ। ਲੋਕਾਂ ਨੂੰ ਮੱਝਾਂ, ਗਾਈਆਂ, ਕੱਟਿਆਂ, ਵੱਛਿਆਂ ਦੇ ਅਰੰਭਣ ਤੇ ਰਿੰਗਣ ਦੀਆਂ ਆਵਾਜ਼ਾਂ ਸੁਣੀਆਂ। ਐਨਾ ਵੱਡਾ ਵੱਗ ਕਿੱਧਰੋਂ ਆਉਂਦਾ ਪਿਆ ਹੈ ਪਿੰਡੀ ਵੱਲ? ਅਕਬਰ ਦੀਆਂ ਫੌਜਾਂ ਲੋਕਾਂ ਨੂੰ ਭੁਲੇਖਾ ਦੇਣ ਲਈ ਅੱਗੇ ਪਸ਼ੂ ਲਗਾ ਕੇ ਤਾਂ ਨਹੀਂ ਤੁਰੀਆਂ ਆਉਂਦੀਆਂ ਪਿੱਛੇ? ਲੋਕਾਂ ਨੂੰ ਸਮਝ ਨਹੀਂ ਸੀ ਆ ਰਹੀ। ਬਹੁਤਿਆਂ ਨੇ ਦੰਦਾਂ ਹੇਠਾਂ ਉਂਗਲਾਂ ਦਬਾਈਆਂ ਹੋਈਆਂ ਸਨ। ਉੱਧਰ ਦੁੱਲਾ ਤੇ ਉਹਦੇ ਸਾਥੀ ਪਸ਼ੂਆਂ ਨੂੰ ਅੱਗੇ ਲਾਈ ਖਰਮਸਤੀਆਂ ਕਰਦੇ ਆ ਰਹੇ ਸਨ। ਜਣਾ ਰੁੱਖ ਨਾਲ ਬੰਨ੍ਹਿਆ ਬੈਠਾ ਹੋਣਾ ਕਿ ਆ ਗਏ ਹੋਣੇ ਨੇ ਵਾਰੂ? ਸਦੀਕ ਨੇ ਪੁੱਛਿਆ। ਅੱਲਾ ਜਾਣੇ, ਆਪਾਂ ਤਾਂ ਜੋ ਕਾਰਵਾਈ ਕਰਨੀ ਸੀ ਕਰ ਦਿੱਤੀ ਹੈ, ਰਮਜ਼ਾ ਹੱਸਿਆ।
تیرے ہتھاں وچ جنون ہوندی پئی سی بہتی، پرتھا بولیا۔ ہور کی کردا، ڈاکا تاں وجیا نہیں۔ میں سوچیا وی جاندے جاندے چودھریاں دے پنڈ دے پشو ای حق لیائیے۔ بھجے جاندے چور دی پگ ای ہتھ آ جاوے تاں بڑی وڈی گل ہوندی اے، رمزے نے کہیا سیگا۔ سوچ لو، اکبر دے تھلے نوں مرچاں لڑ جانیاں نیں۔ اودھر حلوائی وی رون پٹن ڈئے ہونے نیں۔ او صدیقیا، اکبر نوں مرچاں ای تاں لڑاؤندے پھردے آں۔ دلے دے بولاں وچ گھرنا سیگی۔ اک واری ہور سوچ لے رمزیا، جے پچھے وار آ گئی تاں فیر پچھے نہیں ہٹ ہونا۔ پرتھیا، ایہہ توں کی مینوں آکھدا رہنا، پچھے نہیں ہٹ ہونا، پچھے نہیں ہٹ ہونا۔ اینے ورھے ہو گئے اکٹھے رہندیاں، رمزے دے سبھاء نوں نہیں جاندا ہلے؟ نالے پشو نگاہ ہیٹھ کرو، پنڈی دی جوہ تک کھڑنا رمزے دا کم رہیا۔ رمزے نے پرتھے دی گل توں وٹ کھاندے آکھیا سیگا۔ تے فیر اوہناں جو کجھ چودھریاں دے پنڈ کیتا سیگا، پنڈی دے لوک اکھاں ٹڈھی ویکھ رہے سن۔ پشو پنڈی پج گئے تے ونگاں والے کھلے تھاں جیویں پشوآں دی منڈی لگ گئی۔ دلے ہوراں نوں اگے ہو کے ملن والا سب توں پہلا بندہ فتو مراثی سیگا۔ اج تاں بناں کجھ بولن توں وی اوہدی اکھ فرکن لگ پئی بار بار۔ فتو جیویں گیا سیگا، اونی پیریں واپس مڑیا۔ پپل ہیٹھاں جڑی بھیڑ کجھ پچھنا چاہندی سی، پر فتو ہتھ کھڑا کر کے صبر رکھن لئی آکھ کے کاہلے قدمیں اپنے گھر ول نوں تر پیا۔ تھوڑی دیر بعد لوکاں نوں فتو مراثی دا پیپا کھڑکدا سنیا۔ چپ کرو اوئے، سنو، اک نے پپل ہیٹھاں کھڑے لوکاں نوں دبکا ماریا۔ فتو مراثی دا ہوکا گلیاں وچوں دی ہو کے اپر ول اٹھیا۔ بنیریاں ول، گھراں دیاں چھتاں ول، چودھریاں دے چباریاں ول ہو کے فیر پپل دے ہیٹھاں کھڑے لوکاں نوں وی سنیا۔ پنڈی دے واسیاں نوں دلہ بھٹی عرض کردا اے، جس گھر وچ لویرا نہیں ہیگا، اوہ وڈے پپل دے سامنے وگاں والی تھاں آ کے مجھ، گاں، ویہڑ، جھوٹی جو لینا چاہندا اے لے جاوے۔ اک پنڈ توڑی دی دلہ اپنے پاسوں دیوے گا۔ جس کول پہلاں ای لویرا ہیگا، اوس آؤن دی لوڑ نہیں ہیگی۔ پیپا ساری پنڈی وچ کھڑکیا، لوک ونگاں والی تھاں جڑن لگ پئے۔ پلاں وچ ای لوکاں دی بھیڑ ہو گئی۔ عجیب منظر سیگا، اونٹلے پھردے کٹڑو وچھرو باں باں کردے اپنیاں ماواں لبھدے پھردے سن۔ روڑے پرتھے صدیق ہوراں نے ہتھیار منگوا لئے سن تے لاہور ولوں آؤندے راہ ول تکدے تیار بر تیار کھڑے سن اوہ۔ فیر دلے دی بلند آواز لوکاں نے سنی۔ اگر کسے جنے نے لٹ دا مال سمجھ کے پشو نوں بھکھا رکھیا تاں دلے دے قہر توں بچن لئی پنڈی چھڈنی پئے گی۔ اک جنا کاہلی وچ گھروں رسا لیاؤنا بھل گیا سیگا۔ اوس نے تیڑ بنھی لنگی ہی مجھ دے گل پا لئی۔ بھکھے اڑنگدے پشوآں نوں پانی ملیا، پٹھے کھان نوں ملے۔ بہتے جنیاں نے چاء نال نہوا کے اوہناں دے پنڈے لشکا دتے۔ کسے نے گھر اندر وڑدیاں چاندی سنگھائی، اوپرے تھاں وی پشو شانت ہو گئے۔ سنے ویہڑیاں وچ کلیاں نال بدھے لویرے ویکھ کے بہتے پنڈی واسی دلے نوں دعاواں دین لگ پئے۔ پوری پنڈی وچ دلے دی دلیری دیاں گلاں ہون لگ پئیاں۔ اچے پاسے والے چودھریاں، دلے دے چاچا جلال دین مولوی اتے درگا براہمن دے پیر جیویں اگیار اپر جا ٹکے ہون۔ احمد چودھری تاں کجھ ودھیرے ای خفا سیگا۔ غریب غربے تاں ہن دلے نوں بادشاہ سمجھن لگ پئے سن۔ بادشاہ بننا اینا سوکھا نہیں ہیگا چودھری، ویکھدا جائیں وی پنڈ اپر کروپی آؤنی اے ہن، مولوی نے لوکاں نوں ڈرایا۔ اگے دلے دے پیو ہوراں لوکاں دا جینا دوبھر کیتا ہویا سی تے ہن، ہن کی؟ کول بیٹھا پنڈ دا اک ہور بزرگ علم دین بولیا، اگلیاں دے راہ پچھلیاں دے پینتڑے۔ اوہ تاں ٹھیک اے میاں علم دینا، اگے تاں جو ہویا سو ہویا۔ ہن تاں اکبر بادشاہ پوری ہند تے قابض ہویا بیٹھا اے۔ اوس ایہو جیہے پچھے کی آونا؟ او بئی، میں تاں سمجھدا وی تختاں نوں ناراض کرنا کوئی سیانی مت نہیں ہیگی۔ دلے نوں سگوں بادشاہ دا احسان مند ہونا چاہیدا۔
ਪਰ ایتھے تاں الٹی او گل اے۔ ਅਖੇ ਉਹ ਤੇਰੀਆਂ ਨਮਾਜ਼ਾਂ ਪੜ੍ਹੇ، ਤੂੰ ਉਹਦੇ ਲੋਟੇ ਭੰਨੇ। ਮੌਲਵੀ ਵੀ ਪਿੰਡੀ ਦੇ ਚੌਧਰੀਆਂ ਦੀ ਸੁਰ ਨਾਲ ਸੁਰ ਮਿਲਾਉਂਦਾ ਸੀਗਾ। ਇਲਮਦੀਨਾ, ਲਾਹੌਰ ਜਾਣ ਤੋਂ ਪਹਿਲਾਂ ਦੁੱਲਾ ਮੈਨੂੰ ਧਮਕੀਆਂ ਦੇ ਗਿਆ ਸੀ। ਮੈਂ ਤਾਂ ਗੱਲਾਂ ਲਾਹੌਰ ਤੱਕ ਘੱਲ ਦਿੱਤੀਆਂ ਨੇ, ਅਹਿਮਦ ਚੌਧਰੀ ਨੇ ਦੱਸਿਆ। ਹੁਣ ਉਹ ਚੌਧਰੀਆਂ ਨੂੰ ਧਮਕੀਆਂ ਦੇਣ ਜੋਗਾ ਹੋ ਗਿਆ ਈ? ਇਲਮਦੀਨ ਹੈਰਾਨ ਹੋਇਆ। ਕੀ ਗੱਲ ਕਰਦਾ ਪਿਆ ਇਲਮਦੀਨਾ, ਕਿੱਥੇ ਰਹਿਨਾ ਵਾਂ? ਮੌਲਵੀ ਨੂੰ ਪੁੱਛ, ਇਹਨੂੰ ਪਤਾ ਵਾ। ਉਹ ਤਾਂ ਲਗਾਨ ਨਹੀਂ ਵਸੂਲਣ ਦਿੰਦਾ। ਮੈਨੂੰ ਆਂਹਦਾ ਵੀ ਚੌਧਰੀਆ, ਮੈਂ ਤੇਰੀ ਇੱਜ਼ਤ ਕਰਦਾ ਵਾਂ। ਜੇ ਪਿੰਡੀ ਵਿੱਚ ਨਹੀਂਓਂ ਵਸਣਾ ਤਾਂ ਲਗਾਨ ਉਗਰਾਹ ਲੈ, ਜੇ ਵਸਣਾ ਹੈ ਤਾਂ ਚੁੱਪ ਕਰਕੇ ਆਪਣੀ ਹਵੇਲੀ ਵਿੱਚ ਜਾ ਕੇ ਬਹਿ ਜਾ। ਲਾਹੌਰੋਂ ਕੋਈ ਜਵਾਬ ਤਲਬੀ ਕਰਨ ਆਇਆ ਤਾਂ ਮੇਰੇ ਵੱਲ ਭੇਜ ਦਈਂ। ਗੱਲਾਂ ਕਰਦਿਆਂ ਤੋਂ ਹੀ ਉਹਨਾਂ ਕੋਲ ਹਾਜੀ ਚਿਰਾਗਦੀਨ ਆ ਕੇ ਬੈਠ ਗਿਆ। ਦੁਆ ਸਲਾਮ ਤੋਂ ਬਾਅਦ ਹਾਜੀ ਨੇ ਕਿਹਾ ਵੀ ਚੌਧਰੀ ਸਾਹਿਬ, ਜਿਹਦੀ ਪੈਦਾਇਸ਼ ਹੋਈ ਹੈ, ਉਸ ਨੂੰ ਇੱਕ ਦਿਨ ਕਜ਼ਾ ਵੀ ਆਉਣੀ ਹੈ, ਆਉਣੀ ਹੈ ਕਿ ਨਹੀਂ? ਹਾਜੀ ਸਭਨਾਂ ਵੱਲ ਝਾਕਿਆ। ਕਜ਼ਾ ਤਾਂ ਆਉਣੀ ਹੈ ਹਾਜੀ ਮੀਆਂ, ਮੌਲਵੀ ਬੋਲਿਆ। ਅੱਲਾ ਦਾ ਇੱਕ ਵੀ ਬੰਦਾ ਐਸਾ ਨਹੀਂ ਹੈਗਾ ਜਿਹੜਾ ਕਬਰੀਂ ਨਾ ਪਵੇ, ਪਰ ਦੁੱਲਾ ਤਾਂ ਕੋਈ ਵਿਰਲਾ ਹੀ ਬਣਿਆ ਹੋਇਆ। ਓਸੇ ਵੇਲੇ ਪੀਪਾ ਖੜਕਣ ਦੀ ਆਵਾਜ਼ ਇਸ ਪਾਸਿਓਂ ਆਉਂਦੀ ਸੁਣੀ, ਜਿਵੇਂ ਕੋਈ ਇੱਧਰ ਹੀ ਆ ਰਿਹਾ ਹੋਵੇ। ਬਹਿ ਜਾ ਹਾਜੀ ਮੀਆਂ ਝੱਟ, ਸੁਣ ਲਈਏ ਆਹ ਹੋਰ ਕੀ ਹੋਣ ਲੱਗਿਆ, ਚੌਧਰੀ ਅਹਿਮਦ ਨੇ ਤੰਜ਼ ਨਾਲ ਕਿਹਾ। ਹੁਣ ਪਿੰਡੀ ਵਿੱਚ ਨਿੱਤ ਨਵੇਂ ਤਮਾਸ਼ੇ ਹੋਣਗੇ, ਆਖ ਕੇ ਇਲਮਦੀਨ ਹੱਸਿਆ। ਹਾਜੀ ਚਿਰਾਗਦੀਨ ਰੁਕ ਗਿਆ। ਪਿੰਡੀ ਦੇ ਚੌਕੀਦਾਰ ਦੀ ਆਵਾਜ਼ ਸੁਣੀ ਉਹਨੇ। ਪਿੰਡੀ ਵਾਸੀ ਦੇ ਹਰ ਆਮ ਖਾਸ ਨੂੰ ਇਤਲਾਹ ਹੈ, ਲਾਹੌਰ ਤੋਂ ਕਾਨੂੰਗੋ ਆਏ ਹੋਏ ਨੇ। ਸਭਨਾਂ ਰਾਹਕਾਂ ਨੂੰ, ਕਿਸਾਨਾਂ ਨੂੰ, ਜੱਟਾਂ ਨੂੰ ਪਟਵਾਰਖਾਨੇ ਪਹੁੰਚਣ ਦਾ ਫਰਮਾਨ ਹੈ। ਲਓ, ਆ ਗਏ ਜੇ ਖਸਮ। ਚੌਧਰੀ ਦੇ ਚਿਹਰੇ ਉੱਪਰ ਰੌਣਕ ਆ ਗਈ। ਤੇ ਮੌਲਵੀ ਮੀਆਂ, ਜਲਾਲਦੀਨ ਨੂੰ ਆਖ ਵੀ ਅਸਾਂ ਨੂੰ ਲਾਹੌਰ ਜਾਣਾ ਪੈਣਾ। ਇਸ ਤਰ੍ਹਾਂ ਤਾਂ ਦੁੱਲੇ ਨੇ ਸਾਡੀਆਂ ਪੱਗਾਂ ਘੱਟੇ 'ਚ ਰੋਲ ਦੇਣੀਆਂ ਨੇ। ਚੌਕੀਦਾਰ ਦੂਰ ਨਿਕਲ ਗਿਆ, ਪਰ ਉਸ ਦਾ ਪੀਪਾ ਖੜਕਦਾ ਅਜੇ ਵੀ ਸੁਣਦਾ ਸੀਗਾ। ਸੂਰਜ ਢਲ ਗਿਆ ਸੀਗਾ। ਝਨਾਅ ਦੇ ਉੱਤਰ ਵੱਲ ਲਿੱਪੇ ਸੁਆਰੇ ਘਰ ਵਿੱਚ ਨੂਰਾਂ ਦੇ ਪੱਟਾਂ ਉੱਪਰ ਸਿਰ ਰੱਖੀਂ ਪਿਆ ਦੁੱਲਾ ਉਹਨੂੰ ਲਾਹੌਰ ਦਰਬਾਰ ਦੀਆਂ ਗੱਲਾਂ ਸੁਣਾ ਰਿਹਾ ਸੀ। ਜਦੋਂ ਦੁੱਲੇ ਨੇ ਦੱਸਿਆ ਵੀ ਅਸੀਂ ਕਿਵੇਂ ਬੁੱਧੂ ਜਿਹੇ ਬਣ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਹਰਕਤਾਂ ਕੀਤੀਆਂ, ਤਾਂ ਹੱਸਦੀ ਆਵੇਸ਼ ਆਈ ਨੂਰਾਂ ਦੁੱਲੇ ਦੇ ਸਿਰ ਨੂੰ ਦੋਹਾਂ ਬਾਹਾਂ ਵਿੱਚ ਘੁੱਟ ਲੈਂਦੀ। ਦੇਰ ਰਾਤ ਤੱਕ ਦੁੱਲਾ ਉਸ ਨੂੰ ਕਦੇ ਹਲਵਾਈਆਂ ਦੀਆਂ, ਕਦੇ ਪਸ਼ੂ ਹੱਕ ਕੇ ਲਿਆਉਣ ਦੀਆਂ ਤੇ ਕਦੇ ਅਕਬਰ ਦੇ ਪੁੱਤਰ ਦੀਆਂ ਗੱਲਾਂ ਸੁਣਾਉਂਦਾ ਰਿਹਾ। ਹਾਏ, ਤੂੰ ਤਾਂ ਮੈਨੂੰ ਚੁੱਲ੍ਹਾ ਵੀ ਨਹੀਂ ਬਾਲਣ ਦਿੱਤਾ। ਨੂਰਾਂ ਨੂੰ ਚੇਤਾ ਆਇਆ ਤਾਂ ਉਹ ਦੁੱਲੇ ਦੇ ਸਿਰ ਨੂੰ ਸਿਰਹਾਣੇ ਵੱਲ ਧੱਕ ਕੇ ਉੱਠ ਖੜ੍ਹੀ ਹੋਈ। ਦੁੱਲੇ ਨੇ ਝੱਟ ਉਹਨੂੰ ਕਲਾਵੇ ਵਿੱਚ ਲੈਂਦਿਆਂ ਆਪਣੇ ਉੱਪਰ ਖਿੱਚ ਲਿਆ। ਅੱਧਾ ਕੁ ਦਿਸਦਾ ਚੰਨ ਵੀ ਬੱਦਲੀ ਨੇ ਢੱਕ ਲਿਆ ਸੀਗਾ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ 22ਵਾਂ ਤੇ ਭਾਗ 23ਵਾਂ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।